ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਇਸ ਚੈਨਲ ਤੇ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਤੁਹਾਨੂੰ ਪਤਾ ਕਿ ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ। ਕਦੇ ਸ਼ਾਰਟ ਪਾ ਦਿੰਦੇ ਹਾਂ, ਕਦੇ ਲੰਬਾ ਲੋਕ ਗੀਤ ਪਾ ਦਿੰਦੇ ਹਾਂ, ਤੇ ਸਾਨੂੰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਲੋਕ ਗੀਤਾਂ ਦੀ ਹਰ ਵੰਨਗੀ ਦੇ ਨਾਲ ਜਾਣੂ ਕਰਵਾਇਆ ਜਾਵੇ ਤੇ ਹਰ ਵੰਨਗੀ ਤੁਹਾਨੂੰ ਸੁਣਾਈ ਜਾਵੇ। ਤੇ
ਅੱਜ ਵਾਲਾ ਲੋਕ ਗੀਤ ਹੈ ਜਿਹੜਾ, ਇਹ ਬਹੁਤ ਪੁਰਾਣਾ ਲੋਕ ਗੀਤ ਹੈਗਾ। ਇਹ ਲੰਬੀ ਹੇਕ ਵਾਲਾ ਲੋਕ ਗੀਤ ਆ।
ਹਾਂ, ਇਹ ਲੋਕ ਗੀਤ ਅਸੀਂ ਇਸ ਚੈਨਲ ਤੇ ਪਹਿਲਾਂ ਵੀ ਅਪਲੋਡ ਕਰ ਚੁੱਕੇ ਹਾਂ, ਪਰ ਬਾਰੀ-ਬਾਰੀ ਸਰੋਤਿਆਂ ਦੀ ਜਿਹੜੀ ਡਿਮਾਂਡ ਆ ਆ ਰਹੀ ਸੀ ਕਿ ਇਹ ਲੋਕ ਗੀਤ ਸਾਨੂੰ ਦੁਬਾਰਾ ਸੁਣਾਇਆ ਜਾਵੇ, ਤੇ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਮੁੱਖ ਰੱਖ ਕੇ ਅੱਜ ਫੇਰ ਅਸੀਂ ਇਹ ਲੋਕ ਗੀਤ ਦੁਬਾਰਾ ਸੁਣਾ ਰਹੇ ਹਾਂ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਵੀ ਇਹ ਲੋਕ ਗੀਤ ਓਨਾ ਹੀ ਵਧੀਆ ਲੱਗੇਗਾ ਜਿੰਨਾ ਪਹਿਲੀ ਵਾਰ ਲੱਗਿਆ ਸੀ। ਤੇ ਅਸੀਂ ਦੱਸ ਦਈਏ, ਤੁਹਾਡੇ ਗਿਆਨ ਦੇ ਵਿੱਚ ਵਾਧਾ ਕਰ ਦਈਏ ਕਿ ਜਦੋਂ ਅਸੀਂ ਲੋਕ ਗੀਤ ਪਾਉਣੇ ਇਸ ਚੈਨਲ ਤੇ ਸ਼ੁਰੂ ਕੀਤੇ, ਸਭ ਤੋਂ ਪਹਿਲਾ ਲੋਕ ਗੀਤ ਸਾਡਾ ਇਹ ਸੀ। ਇਹ ਲੋਕ ਗੀਤ ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਹੈ ਤੇ ਇਸ ਦੇ ਵਿੱਚ ਇੱਕ ਪਤਨੀ ਆਪਣੇ ਪਤੀ ਨੂੰ ਨਹੋਰੀ ਦਿੰਦੀ ਹੈ ਕਿ ਤੂੰ ਜਦ ਕਿਉਂ ਨਾ ਆਇਆ, ਜਦ ਮੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਹੁੰਦਾ ਤੇ ਉਸ ਤਰ੍ਹਾਂ ਦਾ ਹੁੰਦਾ ਸੀ। ਇਹ ਸਾਰੇ ਜਿਹੜੇ ਸਲੂਕ ਨੇ ਤੁਸੀਂ ਇਸ ਲੋਕ ਗੀਤ ਦੇ ਵਿੱਚੋਂ ਸੁਣਿਓ, ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਵਗਦੀ ਸੀ ਰਾਵੀ ਵੇ, ਵਗਦੀ ਸੀ ਰਾਵੀ ਵੇ, ਵੇ ਵਿੱਚ ਸਿੱਟਦੀ ਸੀ ਕਾਨੇ ਵੇ ਜੋਗੀਆ ਵੇ, ਵਿੱਚ ਸਿੱਟਦੀ ਸੀ ਕਾਨੇ ਵੇ ਜੋ। ਜਦ ਕਿਉਂ ਨਾ ਆਇਆ ਵੇ, ਜਦ ਕਿਉਂ ਨਾ ਆਇਆ ਵੇ, ਵੇ ਸੱਸ ਦਿੰਦੀ ਸੀ ਤਾਨੇ ਵੇ ਜੋਗੀਆ ਵੇ, ਸੱਸ ਦਿੰਦੀ ਸੀ ਤਾਨੇ ਵੇ ਜੋ। ਵਗਦੀ ਸੀ ਰਾਵੀ ਵੇ, ਵਗਦੀ ਸੀ ਰਾਵੀ ਵੇ, ਵੇ ਵਿੱਚ ਸਿੱਟਦੀ ਸੀ ਸੀਖਾਂ ਵੇ ਜੋਗੀਆ ਜੋਗੀਆ ਵੇ, ਵਿੱਚ ਸਿੱਟਦੀ ਸੀ ਸੀਕਾਂ ਵੇ ਜੋ। ਜਦ ਕਿਉਂ ਨਾ ਆਇਆ ਵੇ, ਜਦ ਕਿਉਂ ਨਾ ਆਇਆ ਵੇ, ਵੇ ਸੱਸ ਲਾਉਂਦੀ ਸੀ ਲੀਕਾਂ ਵੇ ਜੋਗੀਆ ਵੇ, ਸੱਸ ਲਾਉਂਦੀ ਸੀ ਲੀਕਾਂ ਵੇ ਜੋ। ਵਗਦੀ ਸੀ ਰਾਵੀ ਵੇ, ਵਗਦੀ ਸੀ ਰਾਵੀ ਵੇ, ਵੇ ਵਿੱਚ ਸਿੱਟਦੀ ਸੀ ਗਿਟਕਾਂ ਵੇ ਜੋਗੀਆ ਵੇ, ਵਿੱਚ ਸਿੱਟਦੀ ਸੀ ਗਿਟਕਾਂ ਵੇ ਜੋ। ਜਦ ਕਿਉਂ ਨਾ ਆਇਆ ਵੇ, ਜਦ ਕਿਉਂ ਨਾ ਆਇਆ ਵੇ, ਵੇ ਸੱਸ ਦਿੰਦੀ ਸੀ ਝਿੜਕਾਂ ਵੇ ਜੋਗੀਆ ਵੇ, ਸੱਸ ਦਿੰਦੀ ਸੀ ਝਿੜਕਾਂ ਵੇ ਜੋ। ਵਗਦੀ ਸੀ ਰਾਵੀ ਵੇ, ਵਗਦੀ ਸੀ ਰਾਵੀ ਵੇ, ਵੇ ਵਿੱਚ ਸਿੱਟਦੀ ਸੀ ਮੱਕੀ ਵੇ ਜੋਗੀਆ ਵੇ, ਵਿੱਚ ਸਿੱਟਦੀ ਸੀ ਮੱਕੀ ਵੇ ਜੋ। ਜਦ ਕਿਉਂ ਨਾ ਆਇਆ ਵੇ, ਜਦ ਕਿਉਂ ਨਾ ਆਇਆ ਵੇ, ਵੇ ਸੱਸ ਲਾਉਂਦੀ ਸੀ ਚੱਕੀ ਵੇ ਜੋਗੀਆ ਵੇ, ਸੱਸ ਲਾਉਂਦੀ ਸੀ ਚੱਕੀ ਵੇ ਜੋ।
ਹਾਂਜੀ ਦੋਸਤੋ, ਇਹ ਸੀ ਲੰਬੀ ਹੇਕ ਵਾਲਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਭਰਵਾਂ ਹੁੰਗਾਰਾ ਦਿਓਗੇ ਤੇ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗਿਆ ਹੋਵੇਗਾ। ਤੇ ਸਾਡੇ ਪੂਰੇ ਪ੍ਰਾਣ ਲੱਗੇ ਨੇ, ਗਲੇ ਦਾ ਪੂਰਾ ਜ਼ੋਰ ਲੱਗਿਆ। ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਇਸ ਲੋਕ ਗੀਤ ਨੂੰ ਸੋਹਣੇ ਢੰਗ ਦੇ ਨਾਲ ਨੇਪਰੇ ਚੜਾਇਆ ਜਾਵੇ ਤੇ ਸਾਡੀਆਂ ਕੋਸ਼ਿਸ਼ਾਂ ਨੂੰ ਤੁਸੀਂ ਜ਼ਰੂਰ ਬੂਰ ਪਾਓਗੇ। ਇਸੇ ਉਮੀਦ ਦੇ ਵਿੱਚ, ਇਸੇ ਉਡੀਕ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।